ਗੁਰੂ ਸత్సੰਗ ਜੀ ਪੂਰੇ ਸਿੱਖ ਜਗਤ ਨਾਲ ਔਰ ਖਾਸ ਕਰ ਆਪਣੇ ਪ੍ਰਚਾਰਕ ਵੀਰਾਂ ਨਾਲ ਖਾਸ ਕਰ ਰਾਗੀ ਸਿੰਘਾਂ ਨਾਲ ਇੱਕ ਮੈਂ ਗੱਲ ਸਾਂਝੀ ਕਰਨ ਲੱਗਾ ਇੱਕ ਦੁੱਖ ਸਾਂਝਾ ਕਰਨ ਲੱਗਾ ਇੱਕ ਉਹ ਤੁਖਾ ਜੋ ਮੇਰੇ ਨਾਲ ਹੋਇਆ ਔਰ ਉਹ ਤੁਹਾਡੇ ਨਾਲ ਨਾ ਹੋਵੇ ਇਹ ਸਾਂਝਾ ਕਰਨ ਲੱਗਾ 98910 डबल 8 491 ਇਸ ਨੰਬਰ ਤੋਂ ਮੈਨੂੰ ਫੋਨ ਆਇਆ ਇਹ ਕੋਈ ਬਾਬਾ ਜਗੰਦਰ ਸਿੰਘ ਗਜੈਂਦਰ ਸਿੰਘ ਜਿਨ੍ਹਾਂ ਨੇ ਮੈਨੂੰ ਪ੍ਰੋਗਰਾਮ ਬੁੱਕ ਕਰਾਇਆ ਇਹ ਪਿੰਡ ਖিজਰਾਬਾਦ ਬਿੰਦਰਖ ਪਿੰਡ ਦੇ ਲਾਗੇ ਰੋਪੜ ਦੇ ਏਰੀਏ 'ਚ ਮੈਨੂੰ ਇਹਨਾਂ ਨੇ ਪਹਿਲਾਂ ਕੋਈ ਆਪਣੀ ਇਮਰਜ ਦੀ ਤਰੀਕ ਪੁੱਛੀ ਮੇਰੇ ਕੋਲ ਟਾਈਮ ਨਹੀਂ ਸੀ ਮੈਨੂੰ ਕਹਿਣ ਲੱਗੇ ਸੀ ਤੁਹਾਡਾ ਕੀਰਤਨ ਸੁਣਨਾ ਤੁਸੀਂ ਆਪਣੀ ਮਰਜ਼ੀ ਦੀ ਡੇਟ ਦੇ ਦਿਓ ਤੋਂ ਜਿਵੇਂ ਮੈਂ ਸਮਝਦਾ ਕਿ ਸ਼ਾਇਦ ਇਹਨਾਂ ਨੂੰ ਬਹੁਤ ਚੰਗਾ ਲੱਗਦਾ ਮੇਰਾ ਕੀਰਤਨ ਜਾਂ ਸ਼ਾਇਦ ਜ਼ਿਆਦਾ ਦੇ ਗੀਤ ਸੁਣਦੇ ਨੇ ਮੇਰੇ ਕੋਲ ਤੋਂ ਮੈਂ ਇਹਨਾਂ ਨੂੰ ਕੱਲ 24 ਤਰੀਕ 24 ਮਾਰਚ ਦੀ ਆਪਣੀ ਡੇਟ ਚ ਖਾਲੀ ਸੀ ਉਹ ਦੇ ਦਿੱਤੀ ਤੇ ਮੈਂ ਉਸ ਪਿੰਡ ਵਿੱਚ ਪਹੁੰਚਾ ਮੈਂ ਲੇਟ ਪਹੁੰਚਾ पहले मेरा कीर्तन बंगे किसी ਦੇ ਕਰਦਾ ਸੀ ਉੱਥੋਂ ਮੈਂ ਫ੍ਰੀ ਹੋ ਕੇ ਮੇਰਾ ਟਾਈਮ ਤਕਰੀਬਨ 2 ਤੋਂ 3 ਸੀ ਇਹ ਜੋ ਖিজਰਾਬਾਦ ਪਿੰਡ ਵਿੱਚ ਕੀਰਤ ਸੀ ਮੈਂ ਲੇਟ ਪਹੁੰਚਾ ਮੈਂ ਸਵੇਕ 2 ਵਜੇ ਪਹੁੰਚਾ ਔਰ ਮੈਂ ਸਿੱਧਾ ਹੀ ਪੰਡਾਲ ਵਿੱਚ ਚਲੇ ਗਿਆ ਮੈਨੂੰ ਪੁੱਛਿਆ ਵੀ ਗਿਆ ਕਿ ਤੁਸੀਂ ਜਲ ਪਾਣੀ ਮખ્યા ਨਹੀਂ ਮੈਂ ਪਹਿਲਾਂ ਲੇਟ ਆ ਮੈਂ ਚੱਲਦਾ ਉਹਨਾਂ ਨੇ ਵੀ ਸਿੱਧੇ ਪੰਡਾਲ ਵਿੱਚ ਲੈ ਕੇ ਮੈਂ ਮੱਥਾ ਟੇਕਿਆ ਤੇ ਸਾਹਮਣੇ ਸਟੇਜ ਦੇ ਉੱਪਰ ਬਾਬਾ ਸ਼੍ਰੀ ਚੰਦ ਜੀ ਦੀ ਉਹਨਾਂ ਨੇ ਤਸਵੀਰ ਰੱਖੀ ਹੋਈ ਮੈਂ ਉਹਨਾਂ ਨੂੰ ਬੇਨਤੀ ਕੀਤੀ ਮੈਂ ਕਿਹਾ ਜੀ ਤੁਸੀਂ ਤਸਵੀਰ ਨੂੰ ਗੁਰੂ ਸਾਹਿਬ ਜੀ ਦੇ ਬਰਾਬਰ ਨਾ ਰੱਖੋ ਇਹਨੂੰ ਥੱਲੇ ਰੱਖ ਦਿਓ ਜੇ ਤੁਹਾਡੀ ਸ਼ਰਧਾ ਹੈ ਉਹਨਾਂ ਨੇ ਚੁੱਕ ਕੇ ਇੱਕ ਸਾਈਡ ਤੇ ਕਰ ਦਿੱਤੀ ਫਿਰ ਮੈਂ ਬਹੁਤੀ ਜਿੱਦ ਨਹੀਂ ਕੀਤੀ ਮੈਂ ਕਿਹਾ ਵੀ ਕਈ ਵਾਰ ਕਿਸੇ ਦੀ ਭਾਵਨਾ ਦਾ ਬਹੁਤ ਵਧੀਆ ਜਾਂਦਾ ਖੈਰ ਉਹਨਾਂ ਨੇ ਇੱਕ ਸਾਈਡ ਤੇ ਕਰ ਦਿੱਤੀ ਮੈਂ ਕੀਰਤਨ ਕੀਤਾ तकरीबन 1 ਘੰਟਾ ਮੈਨੂੰ ਇਹ ਇਹ ਕਿਹਾ ਗਿਆ ਕਿ ਇੱਕ ਸ਼ਬਦ ਸੁਣਾ ਦਿਓ ਔਰ ਬਾਕੀ ਸਹਿਜ ਜਗਤ ਦੀ ਅਕਸਰ ਆਪ ਜੀ ਸੁਣਦੇ ਹੋ ਤਾਂ ਮੈਂ ਸ਼ਬਦ ਲਾਲੰਗੀਲੇ ਪ੍ਰੀਤ ਮਨਮੋਹਨ गा ਕੇ ਕੁਝ ਵਿਚਾਰ ਵੀ ਸਾਂਝੀ ਕੀਤੀ ਸਾਨੂੰ ਨਿਤਨੇਮ ਨਾਲ ਜੁੜਨਾ ਚਾਹੀਦਾ ਅਮਰਤਾਰੀ ਹੋਣਾ ਚਾਹੀਦਾ ਗੁਰੂ ਵਾਲੇ ਹੋਣਾ ਚਾਹੀਦਾ ਬਾਣੀ ਸਾਨੂੰ ਸਭ ਕੁਝ ਦਿੰਦੀ ਹੈ ਸਾਇਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਸੀਂ ਜੁੜਨਾ ਖੈਰ ਉਹ ਮੈਂ ਮੁਰਕੇ ਲਾਲਾਂ ਦੀ ਸਬਜੈਕਟ ਜੋ ਤੁਸੀਂ ਸੁਣ ਲਿਆ ਉਹ ਮੈਂ ਸ਼ੁਰੂ ਕੀਤਾ ਅਰਦਾਸ ਹੋਈ ਜਦ ਹੁਕਮਨਾਮਾ ਲਿਆ ਤੋਂ ਮੇਰੇ ਰੌਂਗ ਤੇ ਖੜੇ ਹੋ ਗਏ ਔਰ ਮੈਨੂੰ ਇੰਜ ਲੱਗਾ ਕਿ ਮੈਂ ਕਿਸੇ ਬਹੁਤ ਡੂੰਗੀ ਖੱਡ ਵਿੱਚ ਡਿੱਗਿਆ ਕਿਉਂਕਿ ਉਹ ਜੋ ਹੁਕਮਨਾਮਾ ਲਿਆ ਗਿਆ ਉਹ ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਨਹੀਂ ਸੀ ਉਹਨਾਂ ਦਾ ਕੋਈ ਆਪਣਾ ਗ੍ਰੰਥ ਸੀ ਮੇਰੇ ਤਾਂ ਹੋਸ਼ ਉੱਡ ਗਏ ਵੀ ਮੈਂ ਮੱਥਾ ਵੀ ਟੇਕਿਆ ਦੇਖਣ ਵਿੱਚ ਬਿਲਕੁਲ ਗੁਰੂ ਗ੍ਰੰਥ ਸਾਹਿਬ ਜੀ ਦਾ ਆਕਾਰ ਉਸ ਤਰ੍ਹਾਂ ਬੈਠਾ ਕੋਈ ਬੰਦਾ ਜੋ ਚੋਰ ਕਰ ਰਿਹਾ ਵਿੱਚ ਬੈਠਾ ਮੈਨੂੰ ਗੁੱਸਾ ਤਾਂ ਬੜਾ ਚੜਿਆ ਪਰ ਮੈਂ ਕਰ ਕੁਝ ਨਹੀਂ ਸਕਿਆ ਮੈਂ ਸਿਰਫ ਉੱਥੋਂ ਉੱਠਿਆ ਮੈਨੂੰ ਕਹਿਣ ਲੱਗੇ ਲੰਗਰ ਸ਼ੋਪਾ ਮੈਂ ਲੰਗਰ ਨਹੀਂ ਸਕਿਆ ਉਹਦਾ ਇੱਕ ਸੇਫ ਕਮਿੰਗ ਛੱਡਣ ਵਾਸਤੇ ਆਇਆ ਉਹਨੇ ਮੈਨੂੰ ਆਪਣੇ ਬਾਬੇ ਨੂੰ ਕਹਿੰਦੀ ਤੂੰ ਧੋਖਾ ਕੀਤਾ ਮੇਰੇ ਨਾਲ ਮੁੜ ਕੇ ਮੈਨੂੰ ਬੁਲਾਇਨ ਨਾ ਮੈਨੂੰ ਫੋਨ ਕਰੀ ਪਰ ਮੇਰੀ ਐਂਜਲਾ ਗਦਾਸੀ ਮੈਂ ਕੱਲ ਕਿਤੇ ਜਮੀਰ ਵੇਚ ਦਿੱਤੀ ਹੈ ਆਪਣੇ ਆਪ ਨੂੰ ਮੈਂ ਬਹੁਤ ਵੱਡਾ ਦੋਸ਼ੀ ਸਮਝਦਾ ਹਾਂ ਔਰ ਮੈਂ ਆਪਣੇ ਪ੍ਰਚਾਰਕ ਵੀਰਾਂ ਨੂੰ ਇਹ ਬੇਨਤੀ ਕਰਨਾ ਕਿ ਭਰਾਓ ਅਸੀਂ ਦੇਖ ਹੀ ਲਿਆ ਕਰੀਏ ਸੱਚੀ ਗੱਲ ਤਾਂ ਇਹ ਹੈ ਕਿ ਮੈਂ ਭੁਲੇਖਾ ਖਾ ਗਿਆ ਕਿਉਂਕਿ ਆਕਾਰ ਬਿਲਕੁਲ ਗੁਰਗਾਂ ਸਾਹਿਬ ਜੀ ਦਾ ਸਾਰਾ ਕੁਝ ਉੰਜ ਔਰ ਬੈਠੇ ਹੋਏ ਸਿੱਖ ਸੰਨ ਉੱਤੇ ਜੋ ਕਿ ਸੁਣਦੇ ਸਨ ਤਾਂ ਮੈਨੂੰ ਇਹ ਸੀ कि ਜਿਵੇਂ ਅਸੀਂ ਸੰਤਾਂ ਦੇ ਜਾਂਦੇ ਹਾਂ ਕਈਆਂ ਸੰਤਾਂ ਦੇ ਅਸੀਂ ਕੀਰਤਨ ਕਰਨ ਵਾਸਤੇ ਜਾਂਦੇ ਹਾਂ ਔਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਕਾਰ ਹੁੰਦਾ ਜਿੱਥੇ ਗੁਰੂ ਗੰਗ ਸਾਹਿਬ ਜੀ ਨੂੰ ਉੱਚੀ ਮਾਨ ਸਤਕਾਰ ਔਰ ਉੱਚਾ ਰੱਖਿਆ ਝੰਡਾ ਉੱਥੇ ਮੈਂ ਜਾਂਦਾ ਕੀਰਤਨ ਕਰਨ ਵਾਸਤੇ ਕਦੇ ਇਸ ਤਰ੍ਹਾਂ ਦੀ ਮੇਰੇ ਨਾਲ ਪਹਿਲੀ ਵਾਰੀ ਤੋਖਾ ਹੋਇਆ ਜਿੰਦਗੀ ਵਿੱਚ ਔਰ ਮੈਂ ਆਪਣੇ ਆਪ ਨੂੰ ਬਹੁਤ ਵੱਡਾ ਗੁਨਾਹਗਰ ਸਮਝਦਾ ਮੈਂ ਸਿੱਖ ਜਗਤ ਤੋਂ ਇਸ ਗੱਲ ਦੀ ਮਾਫੀ ਮੰਗਦਾ ਔਰ ਜੇ ਨਾਲ ਗੁਰਸਿੱਖਾਂ ਨੂੰ ਪਤਾ ਲੱਗੇਗਾ ਉਹਨਾਂ ਦਾ ਜੋ ਮਸਾਂ ਬੜਿਆ ਹੋਇਆ ਇਹ ਸ਼ਵਾਸ ਇੱਕ ਰੰਗੀ ਜਿੱਥੇ ਤੇ ਇਸ ਕੀਸਤਨ ਤੇ ਇਹਤਨੀ ਇਹ ਜ਼ਰੂਰ ਟੁੱਟੇਗਾ ਸਦਾ ਮਨੁਸਿਖ ਕੋਮ ਜੋ ਮਰਜੀ ਦੇ ਦੇ ਪਰ ਮੈਂ ਆਪਣੇ ਗੁਰੂ ਨੂੰ ਹਾਜ਼ਰਨਾਜ ਸੰਸਕੀ ਗੱਲ ਕਰਾਂ ਮੈਂ ਜਾਣ ਕੇ ਨਹੀਂ ਕੀਤਾ ਕੁਛ ਨਾ ਇਸ ਇਸ ਤਰ੍ਹਾਂ ਵੀ ਮੈਂ ਤਾਂ ਕੋਈ ਉਮੀਦ ਰੱਖਿਓ ਇਹ ਜ਼ਰੂਰ ਹੈ ਇਹ ਅਸੀਂ ਮਾਇਆ ਨੂੰ ਧੰਦਾ ਬਣਾਇਆ ਹੋਇਆ ਹੈ ਪਰ ਮੈਂ ਆਪਣੇ ਆਪ ਨੂੰ ਇਹਨਾਂ ਗੱਲਾਂ ਤੋਂ ਉੱਪਰ ਚੁੱਕਣ ਦੀ ਕੋਸ਼ਿਸ਼ ਕਰਦਾ ਕਦੇ ਮਾਇਆ ਪਿੱਛੇ ਮੈਂ ਆਪਣੀ ਜ਼ਮੀਰ ਵਿੱਚੀ ਨਹੀਂ ਤਾਂ ਮੈਂ ਉੱਥੋਂ ਦੀਆਂ ਸੰਗਤਾਂ ਨੂੰ ਵੀ ਇੱਡਾ ਲੱਗਦਾ ਕਿ ਤੁਸੀਂ ਵੀ ਥੋੜਾ ਧਿਆਨ ਰੱਖਿਆ ਕਰੋ ਸਾਨੂੰ ਤਾਂ ਪਤਾ ਨਹੀਂ ਮੈਂ ਸਟੇਜ 'ਤੇ ਗੱਲ ਕਹੀ ਕਿ ਮੈਂ ਪਹਿਲੀ ਵਾਰ ਇਸ ਇਲਾਕੇ ਵਿੱਚ ਆਇਆ ਟੋਪੜ ਦੇ ਉਸ ਏਰੀਆ 'ਚ ਮਿੰਦਰੱਖ ਪਿੰਡ ਮਿੰਦਰੱਖੀਆ ਦਾ ਮਸ਼ਹੂਰ ਸੀ ਬੰਦਾ ਉਦੋਂ ਲੱਗ ਗਈ ਖਿਜਰਾਬਾਦ ਜਿੱਥੇ ਗੁਰੂ ਸਾਹਿਬ ਵੀ ਆਏ ਔਰ ਮੇਰੇ ਗੁਰ ਸਿੱਖਾਂ ਦੇ ਬਾਅਦ ਉੱਥੋਂ ਦੇ ਫੋਨ ਵੀ ਆਏ ਮੈਂ ਇਹਨਾਂ ਨੂੰ ਬੇਨਤੀ ਕੀਤੀ ਮੈਂ ਕਿਹਾ ਯਾਰ ਤੁਸੀਂ ਤੁਹਾਨੂੰ ਪਤਾ ਹੈ ਕਿ ਬਾਬਾ ਇਸ ਤਰ੍ਹਾਂ ਦਾ ਮੈਨੂੰ ਤਾਂ ਬਿਲਕੁਲ ਨਹੀਂ ਪਤਾ ਜੇ ਮੈਂ ਕੁਝ ਦੇਖ ਵੀ ਲੈਂਦਾ ਬਾਈ ਚਾਸ ਮੈਂ ਲੇਟ ਹੋ ਗਿਆ ਸਿੱਧਾ ਹੀ ਪਨਾਲ ਵਿੱਚ ਚਲਾ ਗਿਆ ਔਰ ਜੇ ਮੈਂ ਕੁਝ ਦੇਖ ਲੈਂਦਾ ਮੈਂ ਤਾਂ ਵੀ ਉੱਥੋਂ ਕੀਰਤਨ ਨਾ ਕਰਦਾ ਇਸ ਤਰ੍ਹਾਂ ਕਈ ਵਾਰੀ ਹੁੰਦੀ ਜਦੋਂ ਅਸੀਂ ਇਸ ਤਰ੍ਹਾਂ ਕੁਝ ਦੇਖਦੇ ਹਾਂ ਅਸੀਂ ਵਾਪਸ ਆ ਜਾਂਦੇ ਸਾਡੇ ਲਈ ਸਭ ਕੁਝ ਗੁਰੂ ਸਾਧ ਗੁਰੂ ਗ੍ਰੰਥ ਸਾਹਿਬ ਜੀ ਪਹਿਲਾਂ ਬਾਕੀ ਸਭ ਕੁਝ ਬਾਅਦ ਵਿੱਚ ਤੋਂ ਮੈਂ ਬੇਨਤੀ ਕਰਾਂਗਾ ਆਲੇ ਦੁਆਲੇ ਦੇ ਸਿੱਖ ਸੰਗਤਾਂ ਨੂੰ ਕਿ ਤੁਸੀਂ ਵੀ ਤਿਆਰ ਰੱਖਿਆ ਕਰੋ ਜੇ ਕੋਈ ਅਣਜਾਣ ਪੁਣੇ ਵਿੱਚ ਫਸਦਾ ਉਹਨੂੰ ਪਹਿਲਾਂ ਗੇਟ ਤੇ ਦੱਸ ਦਿਓ ਭਰਾਓ ਕਿ ਤੁਹਾਡੇ ਆਉਣ ਵਾਲੀ ਜਗ੍ਹਾ ਨਹੀਂ ਹੈਗੀ ਇਹ ਬਾਬਾ ਮੈਨੂੰ ਪਤਾ ਲੱਗਾ ਕਿ ਜਾਦੂ ਪੁਣੇ ਵੀ ਕਰਦਾ ਪੂਤ ਪੂਤਨੇ ਵੀ ਕੱਢਦਾ ਮੈਂ ਉਸ ਬਾਬੇ ਨੇ ਵੀ ਕਿਹਾ ਬਾਬਾ ਤੇਰੇ ਨਾਲੋਂ ਵੱਡਾ ਕੋਈ ਪੂਤਣਾ ਨਹੀਂ ਤੂੰ ਜਿੰਦਾ ਵੀ ਪੂਤ ਹੈ ਮਰ ਕੇ ਵੀ ਤੂੰ ਪੂਤ ਹੀ ਬਣਨਾ ਤੂੰ ਤੁੱਖਾ ਮੈਨੂੰ ਵੀ ਦਿੱਤਾ ਉੱਥੇ ਬੈਠੇ ਸਿੱਖ ਸੰਤਾਂ ਨੂੰ ਵੀ ਭਲਿਖਾ ਪਾਇਆ ਹੋਇਆ ਕਿ ਸ਼ਾਇਦ ਉਹ ਵੀ ਮੱਥਾ ਟੇਕੀ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਹੁਣ ਰੁਮਾਲੇ ਚੁੱਕੇ ਤੇ ਕਿਸੇ ਨੇ ਦੇਖਣਾ ਨਹੀਂ ਇਹ ਤਾਂ ਉਦੋਂ ਹੀ ਮੈਨੂੰ ਪਤਾ ਲੱਗਾ ਜਦੋਂ ਹੁਕਮਨਾਮਾ ਲਿਆ ਵੀ ਮੇਰਾ ਗੁਰੂ ਨਹੀਂ ਬੋਲਦਾ ਇੱਥੇ ਕੋਈ ਹੋਰ ਬੋਲਦਾ ਪਰ ਉਹ ਤਕਦੀਰ ਵੀ ਹੋ ਗਈ ਸੀ ਵਕਤ ਦੀ ਲੰਘੀ ਸੀ ਮੈਂ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ ਜਾਗਰੂਕ ਹੋਈਏ ਅਜੇ ਸਰਸੇ ਵਾਲਾ ਗੁਰੂ ਗੋਬਿੰਦ ਸਿੰਘ ਜੀ ਦੀ ਰੀਸ ਕਰਦਾ ਉਸ ਤਰ੍ਹਾਂ ਦੀ ਸਾਂਗ ਵਰਤੌਂਦਾ ਹੁਣ ਲੋਕਾਂ ਨੇ ਇਸ ਤਰ੍ਹਾਂ ਲੋਕਾਂ ਨੂੰ ਸਿੱਖਾਂ ਨੂੰ ਭੁਲੇਖਾ ਪਾ ਕੇ ਕਿ ਦੇਖੋ ਜੇ ਭਾਈ ਮਨਿੰਦਰ ਸਿੰਘ ਇਸ ਗ੍ਰੰਥ ਨੂੰ ਮੱਥਾ ਟੇਕ ਸਕਦਾ ਤਾਂ ਅਸੀਂ ਵੀ ਟੇਕ ਸਕਦੇ ਉਹ ਮਨਿੰਦਰ ਸਿੰਘ ਨੂੰ ਪਤਾ ਹੀ ਨਹੀਂ ਕਿ ਮੇਰਾ ਗੁਰੂ ਨੇ ਉੱਥੇ ਕੁਝ ਹੋਰ ਸੀ ਸਮਬੰਧੀ ਕਰਾ ਗਾ ਆਪਣੇ ਅੱਗੇ ਸੰਗ ਨੂੰ ਥੋੜਾ ਜਿਹਾ ਸੀ ਸਟੇਜ ਤੋਂ ਹੀ ਹੈ ਮੇਰੀ ਵੀ ਗਲਤੀ ਹੈ ਮੈਨੂੰ ਅਣਜਾਣ ਪੁਨੇਚ ਕਦੇ ਇਦਾਂ ਸੋਚਿਆ ਨਹੀਂ ਸੀ ਕਿੰਜ ਹੋਏਗਾ ਤੋ ਮੈਂ ਉੱਥੇ ਕਰ ਕੁਝ ਨਹੀਂ ਸਕਿਆ ਇਹਦੀ ਵਜ੍ਹਾ ਮੈਂ ਅੱਗੇ ਇੱਕ ਵਾਰੀ ਇੱਕ ਸੰਤਾਪ ਹਰਾ ਚੁੱਕਾ ਇੱਕ ਬਾਬਾ ਹਰਜਨ ਸਿੰਘ ਆਪਣੇ ਆਪ ਨੂੰ ਖਾਲਸਾ ਇਕੁੰਦੇ ਨੇ ਗੜਦੀਵਾਲ ਦੇ ਇਲਾਕੇ ਵਿੱਚ ਜਿਹੜੇ ਬਰਸ਼ਾਦਾ ਨਹੀਂ ਸਕਦੇ ਉਹਨਾਂ ਦੇ ਪਿੰਡ ਵਿੱਚ ਮੇਰੀ ਬਹੁਤ ਜ਼ਿਆਦਾ ਬੇਇਜ਼ਤੀ ਹੋਈ ਪ੍ਰਿੰਪ ਸਿੰਘ ਪ੍ਰੀਤਮ ਵਾਲੇ ਨੇ ਕੀਤੀ ਕਸੂਰ ਮੇਰਾ ਸਿਰਫ ਇਹ ਸੀ ਕਿ ਮੈਂ ਕਿਤੇ ਉਹ ਰਾਗ ਸਿੱਖ ਕੇ ਬਾਕਾਇਦਾ ਕੀਤਨ ਸਿੱਖ ਕੇ ਕੀਤਨ ਨਹੀਂ ਕਰਦਾ ਇਹ ਗੱਲ ਕਿਤੇ ਮੈਂ ਪਹਿਲਾਂ ਕਹੀ ਹੋਈ ਸੀ ਉਹਨਾਂ ਨੇ ਉਸ ਗੱਲ ਨੂੰ ਆਧਾਰ ਬਣਾ ਕੇ ਕਿ ਮੈਨੂੰ ਕੈਸਟ ਸੁਣਾ ਦਿੱਤੀ ਉਸ ਕੈਸ ਵਿੱਚ ਇਹ ਕਿਹਾ ਗਿਆ ਕਿ ਮਨਿੰਦਰ ਸਿੰਘ ਨਗੋਰਾ ਹੈ ਨਗੋਰੇ ਦਾ ਨਾਮ ਬੁਰਾ ਹੈ ਇਹਦਾ ਤੁਸੀਂ ਕੀਤਨਾ ਸੁਣਾ ਕਰੋ ਮੇਰੇ ਤੋਂ ਪਹਿਲਾਂ ਜਾਣ ਬੁਝ ਕੇ ਸਾਰਾ ਡਰਾਮਾ ਕੀਤਾ ਮੈਨੂੰ ਉਸ ਬਾਬੇ ਪ੍ਰੇਮ ਸਿੰਘ ਪ੍ਰੀਤਮਪੁਰ ਵਾਲੇ ਨੇ ਸਟੇਜ ਤੇ ਗੱਲ ਕਹੀ ਕਿ ਇੱਕ ਕੰਜਰ ਹੈ ਔਰ ਇਹਨਾਂ ਨੂੰ ਇੱਕ ਇੱਕ ਕੰਜਰਾਂ ਦੀਆਂ ਤਰ੍ਹਾਂ ਤੇ ਸ਼ਬਦ ਪੜ੍ਹਦੇ ਨੇ ਇਹਨਾਂ ਨੂੰ ਸੁਣਨ ਵਾਲੇ ਤੇ ਇਹਨਾਂ ਨੂੰ ਹੋਰ ਰਾਗੀ ਸਿੰਘ ਗਾਉਣ ਵਾਲੇ ਉਹ ਵੀ ਕੰਜਰ ਨੇ ਇਹਨਾਂ ਦੇ ਕਰਕੇ ਦਰਬਾਰ ਸਾਹਿਬ ਤੇ ਅਟੈਕ ਹੋਇਆ ਔਰ ਉਸ ਵੇਲੇ ਮੈਂ ਅਕਾਲ ਤਖਤ ਤੇ ਗਿਆ ਬੜੀ ਕੋਸ਼ਿਸ਼ ਕੀਤੀ ਕਿ ਸਿੱਖ ਸੰਸਥਾਵਾਂ ਸੰਸਥਾਵਾਂ ਨਾਲ ਲਵਾ ਪਰ ਮੇਰੀ ਕਿਸੇ ਨੇ ਸੁਣੀ ਸਾਰੇ ਮੇਰੇ 라ਗੀ ਸਿੰਘਾਂ ਦੇ ਜੋ 라ਗੀ ਜਥੇ ਨੇ ਕਮੇਟੀਆਂ ਬਣੀਆਂ ਉਹਨਾਂ ਨੇ ਪਟਿਆਲੇ ਵਾਲੀ 라ਗੀ ਸਭਾ ਆਈ ਔਰ ਇੱਕ ਲੁਧਿਆਣੇ ਤੋਂ ਭਾਈ ਮਨਜੀਤ ਸਿੰਘ ਪਠਾਨਕੋਟ ਵਾਲੇ ਔਰ ਬੀਬੀ ਬਜੀਤ ਕੌਰ ਖਾਲਸਾ ਜੀ ਨੇ ਮੇਰਾ ਸਾਥ ਦਿੱਤਾ ਮਸਾਂ ਜਾ ਕੇ ਇਸੇ ਕਾਲ ਤੱਕ ਤੇ ਆਪਣੀ ਗੱਲ ਰੱਖੀ ਔਰ ਉਹਨਾਂ ਨੇ ਵੀ ਕੁਛ ਨਹੀਂ ਕੀਤਾ ਤੋਂ ਮੈਨੂੰ ਇਹ ਮੇਰਾ ਤਜਰਬਾ ਹੈ ਕਿ ਸਿੱਖਾਂ ਦੇ ਸਾਹਮਣੇ ਜੇ ਮੈਂ ਕੁਛ ਮੇਰੀ ਇੰਨੀ ਬੇਇੱਜ਼ਤੀ ਹੋਈ ਇੰਨਾ ਕੁਛ ਮੈਨੂੰ ਆਖਿਆ ਮੈਂ ਕਿਹਾ ਕਿ ਵੇ ਹਾਂ ਸੰਗਤ ਵਿੱਚ ਇਹ ਸਾਧ ਸੰਗਤ ਤੁਹਾਡੇ ਕੀਰਤਨੀ ਨੂੰ ਇਸ ਬੰਦੇ ਨੇ ਕੰਜਰ ਕਿਹਾ ਕੋਈ ਨਹੀਂ ਬੋਲੇ ਹੁਣ ਵੀ ਜੇ ਮੈਂ ਉੱਥੇ ਖੜ ਕੇ ਬੋਲਦਾ ਉਹਨਾਂ ਨੇ ਕੁਛ ਨਹੀਂ ਸੀ ਬੋਲਣਾ ਇਹ ਵੀ ਹੋ ਸਕਦਾ ਕਿ ਉੱਥੇ ਮੈਨੂੰ ਮਾਰ ਕੇ ਜੋ ਮਰਜੀ ਇਲਜ਼ਾਮ ਲਾ ਦਿੰਦੇ ਮਰੇ ਹੋਏ ਬੰਦੇ ਦਾ ਕੋਈ ਮੁੜ ਕੇ ਕਿਸੇ ਨੇ ਸਬੂਤ ਤਾਂ ਦੇਣਾ ਨਹੀਂ ਸੀ ਜੋ ਮਰਜੀ ਕਹਿ ਦਿੰਦੇ ਸਾਡੀਆਂ ਧੀਆਂ ਭੈਣਾਂ ਛੇੜਦਾ ਸੀ ਸੀ ਤਾਂ ਮਾਰ ਦਿੱਤਾ ਕੁਛ ਨਹੀਂ ਕਿੱਸਾ ਨਹੀਂ ਤੇ ਉਹ ਇਲਜ਼ਾਮ ਵੀ ਮੇਰੇ ਮਰੇਦੇ ਨਾਲ ਰਹਿਣਾ ਸੀ ਇਸ ਕਰਕੇ ਮੈਂ ਵਕਤ ਵਿਚਾਰ ਕਿ ਉੱਥੋਂ ਵੀ ਲਿਖਿਆ ਹੈ ਇੱਥੋਂ ਵੀ ਲਿਖਿਆ ਹੈ ਕਿ ਮਜਬੂਰੀ ਹੈ ਸਭ ਦੀ ਕਿਉਂਕਿ ਸਾਨੂੰ ਸਾਡੀ ਪਿੱਠ ਪਿੱਛੇ ਵੀ ਕੁੜੀ ਨਹੀਂ ਸੰਸਤਾ ਐਸੀ ਕੋਈ ਨਹੀਂ ਕਿਸੀ ਕਿਸ ਤੇ ਕਹੀਏ ਮਾਣ ਕਰੀਏ ਕਿ ਸਾਨੂੰ ਉਹ ਛੜਾ ਲੈਣਗੇ ਜਾਂ ਸਾਡੀ ਗੱਲ ਸੁਣਨਗੇ ਉਦੋਂ ਵੀ ਮੈਂ ਕਾਲ ਤੱਕ ਤੇ ਗਿਆ ਕੋਈ ਬਹੁਤੀ ਗੱਲ ਨਹੀਂ ਹੁਣ ਤਾਂ ਵੈਸੇ ਕੁਛ ਉੱਥੇ ਹਾਲ ਹੀ ਕੋਈ ਨਹੀਂ ਤੁਹਾਡੇ ਸਾਹਮਣੇ ਹੀ ਸਾਰਾ ਕੁਝ ਸਾਨੂੰ ਇਨਸਾਫ ਮਿਲਣ ਦੀ ਕਿਤੋਂ ਆਸੇ ਰਹੀ ਹੈ ਸੋ ਮੈਂ ਬੇਨਤੀ ਕਰੰਗਾ ਮੇਰੇ ਤੋਂ ਗਲਤੀ ਹੋਈ ਉਹਦੀ ਮੈਂ ਮਾਫੀ ਮੰਗਦਾ ਚਾਹੇ ਜਿਵੇਂ ਵੀ ਹੋਈ ਮਕਸੂਰ ਵਾਰ ਔਰ ਰਾਗੀ ਸਿੰਘਾ ਨੂੰ ਮੈਂ ਸਾਰੇ ਪ੍ਰਚਾਰਕਾਂ ਨੂੰ ਬੇਨਤੀ ਕਰਦਾ ਕਿ ਐਸੇ ਲੋਕਾਂ ਨੂੰ ਅਸੀਂ ਕਿਸਾਨ ਕੇ ਜਾਇ ਕਰੀਏ ਜਿੱਥੇ ਮੇਰਾ ਗੁਰੂ ਨਾ ਹੋਵੇ ਜਿੱਥੇ ਮੇਰੇ ਗੁਰੂ ਦਾ ਸਤਕਾਰ ਨਾ ਹੋਵੇ ਉੱਥੋਂ ਸਾਨੂੰ ਕੋਈ ਇਸ ਕਿਸੇ ਚੀਜ਼ ਦਾ ਨਾਲ ਚ ਨਾ ਹੋਵੇ ਇਨਕਮੇਟੀ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ